ਸਾਡਾ ਜਿਹੜਾ ਜਥਾ ਨਾ, ਉਹ ਕਿਸੇ ਵੀ ਕਾਲਪਨਿਕ ਤਸਵੀਰ ਦਾ ਉਪਾਸ਼ਕ ਨਹੀਂ ਹੋ ਸਕਦਾ, ਇਹ ਗੱਲ ਯਾਦ ਰੱਖਿਓ। ਕਿਉਂਕਿ ਅਸੀਂ ਗਲਤ ਤਸਵੀਰਾਂ ਬਣਾ ਕੇ ਉਹਨੂੰ ਗੁਰੂ ਥਾਪ ਦਿੰਦੇ ਹਾਂ ਨਾ, ਗੁਰੂ ਹੁੰਦਾ ਨਹੀਂ ਅਸਲ ਦੇ ਵਿੱਚ। ਸਾਡੀਆਂ ਦੇ ਜੋਤਾਂ ਦੇ ਵਿੱਚ ਸ਼ਹੀਦ ਸਿੰਘ ਦਰਸ਼ਨ ਦੇ ਰਹੇ ਨੇ, ਗੁਰੂ ਸਾਹਿਬ ਦਰਸ਼ਨ ਦੇ ਰਹੇ ਨੇ, ਤੇ ਸਾਡੇ ਜਥੇ ਨੂੰ ਲੋੜ ਨਹੀਂ ਇਹਨਾਂ ਤਸਵੀਰਾਂ ਦੀ। ਸੋ ਜਿਨ੍ਹਾਂ ਜਿਨ੍ਹਾਂ ਦੇ ਘਰਾਂ 'ਚ ਤਸਵੀਰਾਂ ਨੇ, ਉਹਨਾਂ ਨੂੰ ਡੈਕੋਰੇਸ਼ਨ ਵਾਸਤੇ ਲਾ ਲਓ, ਵੀ ਹੋ ਸਕਦਾ ਵੀ ਗੁਰੂ ਸਾਹਿਬ ਸੇ ਦੇਖਦੇ। ਜੋਤ ਬੱਤੀ ਸਿਰਫ ਸ਼ਬਦ ਦੀ ਕਰਨੀ ਹੈ। ਜਿਹੜੀ ਤੇ ਮੈਂ ਤਸਵੀਰ ਬਣਾ ਕੇ ਲਾਈ ਸੀ ਨਾ, ਕਿਸੇ ਨੇ ਮੈਨੂੰ ਭੇਜੀ ਸੀ ਤੇ ਸ਼ਬਦ ਲਿਖ ਕੇ ਸ਼ਸਤਰ ਸਥਾਪਿਤ ਕੀਤੇ ਆ, ਤੇ ਆਪਾਂ ਉਹ ਤਸਵੀਰ ਜਿਹੜੀ ਆ ਉਹ ਆਪਾਂ ਜਿਹੜੀ ਉਹ ਬਣਾ ਕੇ ਦਿੱਤੀ ਜਥੇ ਨੂੰ। ਸੋ ਸਾਰੇ ਜਿਹੜੇ ਸਿੰਘ ਨੇ, ਜਿੰਨੇ ਆਪਾਂ ਸ਼ਬਦ ਕਰਦੇ ਨਾ, ਤੇ ਉਹ ਹਰ ਸ਼ਬਦ ਆਪਣੇ ਕੋਲ ਪਿਆ ਹੋਇਆ ਜਥੇ ਵਿੱਚ, ਉਹ ਸ਼ਬਦ ਜਿਹੜਾ ਪ੍ਰਿੰਟ ਆਊਟ ਕਰਵਾ ਕੇ ਉਹਦੀ ਤੁਸੀਂ ਬਣਾਓ, ਉਹਦੀ ਤਸਵੀਰ, ਉਹ ਸ਼ਬਦ ਲਾਓ, ਨਾਲੇ ਤੁਹਾਡਾ ਇੱਕ ਯੰਤਰ ਬਣ ਜਾਏਗਾ ਤੇ ਨਾਲੇ ਪ੍ਰਚੰਡ ਹੋ ਜਾਏਗਾ। ਤੁਸੀਂ ਦੇਖੋ ਇਹਦੀ ਬਰਕਤ ਕਿੰਨੀ ਸ਼ਬਦ ਦੀ ਧੂਪ ਬੱਤੀ ਕਰਨ ਦੀ। ਨਾਲ ਜਦ ਜਪਣਾ ਆਪਾਂ ਹੈ ਹੀ ਹੈ, ਕਿਉਂਕਿ ਇਹ ਨਾ ਸਿੰਬਲ ਹੋ ਜਾਂਦਾ ਹੈ। ਅਸੀਂ ਜਿਹੜੀ ਸਿੰਬਲ ਦੀ ਅਸਲ 'ਚ ਨਾ ਸਿੱਖਾਂ ਨੇ, ਮੈਂ ਅਕਸਰ ਕਹਿੰਦਾ ਵੀ ਸਿੱਖਾਂ ਨੂੰ 400-500 ਸਾਲ ਚੁੱਪ ਰਹਿ ਕੇ ਪੜ੍ਹਨਾ ਚਾਹੀਦਾ, ਬੋਲਣਾ ਨਹੀਂ ਚਾਹੀਦਾ। ਇਹ ਬਹੁਤ ਬੱਚੇ ਆ ਇਹ ਧਰਮ ਦੇ ਮਾਮਲੇ ਦੇ ਵਿੱਚ, ਹਰ ਚੀਜ਼ 'ਤੇ ਇਹਨਾਂ ਨੂੰ ਮਤਲਬ ਉਂਗਲਬਾਜ਼ੀ ਕਰਨੀ ਤੇ ਪਤਾ ਕੱਖ ਨਹੀਂ ਕਿਸੇ ਚੀਜ਼ ਦਾ। ਇਹ ਜਿਹੜੀ ਸਿੰਬਲਿਜ਼ਮ ਹੈ, ਭਾਸ਼ਾ ਹੈ ਨਾ, ਸਿੰਬਲ ਹੈ। ਹੁਣ ਓਂਕਾਰ ਲਿਖਿਆ, ਸਾਡਾ ਸਿਰ ਇਸ ਵੇਲੇ ਝੁਕ ਜਾਂਦਾ ਹੈ। ਮੈਕਡੋਨਲਡ ਦਾ ਐਮ ਦੇਖ ਕੇ ਸਾਨੂੰ ਪਤਾ ਵੀ ਇਹ ਸਾਡੀ ਕ੍ਰੇਵਿੰਗ ਵੱਧ ਜਾਂਦੀ ਹੈ, ਜਾਂ ਜਿਹੜਾ ਫੂਡ ਅਸੀਂ ਲਾਈਕ ਕਰਦੇ ਹਾਂ, ਹੈ ਨਾ, ਜੋ ਵੀ ਸਿੰਬਲ ਦੇਖ ਕੇ ਸਾਡਾ ਜਿਹੜਾ ਕੰਮ ਤੁਰ ਪੈਂਦਾ, ਭਾਵੇਂ ਉਹਦੇ ਤੁਸੀਂ ਪਿਛਲੇ ਅੱਖਰ ਨਾਮ ਹੀ ਦੇਖੋ। ਸੋ ਜਥੇ ਦੇ ਜਿੰਨੇ ਵੀ ਸਿੰਘ ਹੈਗੇ ਨੇ, ਉਹ ਜਿਹੜੀ ਤਸਵੀਰਾਂ ਨੇ ਉਹ ਉਹਨਾਂ ਨੂੰ ਤੁਸੀਂ ਡੈਕੋਰੇਸ਼ਨ 'ਚ ਲਾ ਲਓ, ਤੇ ਜਿਹੜੀ ਜੋਤ ਬੱਤੀ ਕਰਨੀ ਸੀ ਸ਼ਬਦ ਦੀ ਕਰੋ। ਤੁਸੀਂ ਦੇਖੋਗੇ ਤੁਹਾਡੀ ਜੋਤ 'ਚ ਬਰਕਤ ਇੱਕਦਮ ਵਧਣ ਲੱਗ ਪਏਗੀ, ਕਿਉਂਕਿ ਅਸੀਂ ਇਹ ਚੀਜ਼ਾਂ ਅਸੀਂ ਸਥਾਪਿਤ ਕੀਤੀਆਂ ਨੇ, ਇਹ ਹੈ ਨਹੀਂ ਹੈ। ਅਸੀਂ ਗੁਰੂ ਸਥਾਪਿਤ ਨਹੀਂ ਕਰ ਸਕਦੇ, ਹੈ ਨਾ। ਅਸੀਂ ਹਿੰਦੂ ਨਹੀਂ ਹਾਂ ਵੀ ਜਿਹੜੀ ਮੂਰਤੀ ਬਣਾ ਕੇ ਉਹਨੂੰ ਪ੍ਰਾਣ ਪ੍ਰਤਿਸ਼ਠਾ ਕਰੀਏ ਉਹਦੀ, ਠੀਕ ਹੈ ਨਾ। ਸਾਡੇ ਵਾਸਤੇ ਜਿਹੜਾ ਸ਼ਬਦ ਹੈ, ਸ਼ਬਦ ਗੁਰੂ ਹੈ, ਸ਼ਬਦ ਗੁਰੂ ਆਤਮ ਉਪਦੇਸ਼ੋ। ਸੋ ਜਿਹੜਾ ਅੱਖਰ ਹੈ, ਇਹ ਸ਼ਬਦ ਗੁਰੂ ਦਾ ਅੱਖਰੀ ਅਵਤਾਰ ਹੈ। ਸ਼ਬਦ ਸੁਣਦਾ ਹੈ, ਸ਼ਬਦ ਦਿਖਦਾ ਨਹੀਂ ਹੈ। ਸਾਡੇ ਮੂਰਖ ਕਹਿੰਦੇ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ, ਇਹ ਸ਼ਬਦ ਦਾ ਅਵਤਾਰ ਹੈ। ਇਹ ਸ਼ਬਦ ਦਾ ਅਵਤਾਰ ਨਹੀਂ, ਇਹ ਸ਼ਬਦ ਦਾ ਅੱਖਰਾ ਅਵਤਾਰ ਹੈ। ਅੱਖਰ ਦਿਖਦੇ ਨੇ, ਸ਼ਬਦ ਅਦ੍ਰਿਸ਼ਟ ਹੈ। ਔਰ ਸ਼ਬਦ ਕਰਕੇ ਜਿਹੜਾ ਅੱਖਰ ਉਹਨੂੰ ਅੱਖਰ ਕਿਹਾ ਜਾਂਦਾ ਹੈ, ਜਿਹੜਾ ਕਦੀ ਖਰਦਾ ਨਹੀਂ ਹੈ, ਜਿਹੜਾ ਕਦੀ ਜਲਦਾ ਨਹੀਂ ਹੈ, ਜਿਹਦਾ ਨਾਸ਼ ਨਹੀਂ ਹੁੰਦਾ। ਕਿਉਂ? ਕਿਉਂਕਿ ਜਿਵੇਂ ਆਤਮਾ ਨਾਸ਼ ਨਹੀਂ ਹੁੰਦਾ, ਸਰੀਰ ਤੇ ਜਲ ਜਾਂਦਾ ਹੈ, ਹੈ ਨਾ। ਇਸ ਕਰਕੇ ਇਹ ਚੀਜ਼ਾਂ ਇੰਟਰਲਿੰਕਡ ਨੇ ਆਪਸ ਦੇ ਵਿੱਚ। ਸੋ ਇਹ ਸਿੰਬਲਿਜ਼ਮ, ਇਹਨੂੰ ਸਿੰਬਲ ਨੂੰ ਸਮਝੋ। ਸੋ ਜਿਨ੍ਹਾਂ ਘਰਾਂ 'ਚ ਕਾਲਪਨਿਕ ਤਸਵੀਰਾਂ ਲੱਗੀਆਂ ਹੁੰਦੀਆਂ ਨੇ, ਉਹਨਾਂ ਦੇ ਉਹ ਬਰਕਤ ਨਹੀਂ ਰਹਿੰਦੀ ਜਾਪ ਦੇ ਵਿੱਚ, ਕਿਉਂਕਿ ਤੁਸੀਂ ਅਰਦਾਸ ਉਹ ਕਿਸੇ ਕਾਲਪਨਿਕ ਚੀਜ਼ ਨੂੰ ਕਰ ਰਹੇ ਹੋ, ਗੁਰੂ ਤੇ ਉਹ ਹੈ ਹੀ ਨਹੀਂਗਾ। ਤੁਹਾਡੀ ਚੇਤਨਾ ਦੇ ਵਿੱਚ, ਤੁਹਾਡੇ ਧਿਆਨ ਦੇ ਵਿੱਚ ਉਹ ਗੁਰੂ ਆਉਂਦਾ ਜਿਹੜਾ ਕਿਸੇ ਪੇਂਟਰ ਨੇ ਬਣਾਇਆ ਹੋਇਆ, ਸਮਝੇ ਨਹੀਂ? ਸੋ ਜਦ ਤੁਸੀਂ ਜਿਹੜਾ ਸਾਰੀ ਖੇਡ ਇਕਾਗਰਤਾ ਦੀ ਹੈ, ਇਹ ਚੇਤਨਾ ਦੀ ਹੈ ਨਾ, ਇਹ ਤੁਹਾਡੀ ਕਨਸੈਂਟਰੇਸ਼ਨ ਦੀ ਹੈ। ਯੂਨੀਵਰਸ ਨੂੰ ਤੁਸੀਂ ਕੀ ਮੈਸੇਜ ਦੇਣਾ ਹੈ, ਐਡਰੈਸ ਗਲਤ ਤੇ ਚਿੱਠੀ ਭੇਜੀ ਤਾਂ ਜਵਾਬ ਨਹੀਂ ਹੁੰਦਾ ਕਦੀ ਵੀ। ਸੋ ਇਹ ਗਲਤ ਐਡਰੈਸ ਨੇ ਜਿਹੜੀਆਂ ਕਾਲਪਨਿਕ ਤਸਵੀਰਾਂ ਨੇ, ਠੀਕ ਹੈ ਜੀ। ਅਗਰ ਤੁਸੀਂ ਇਹਨੂੰ ਚੱਕ ਦੋਗੇ, ਸਿਰਫ ਸ਼ਬਦ 'ਚ ਧਿਆਨ ਦਿਓਗੇ ਨਾ, ਜਦ ਤੁਸੀਂ ਅਰਦਾਸ ਕਰੋਗੇ ਤੁਹਾਡੇ ਧਿਆਨ 'ਚ ਸ਼ਬਦ ਹੀ ਆਏਗਾ। ਤੇ ਸ਼ਬਦ ਹੀ ਗੁਰੂ ਮੂਰਤ ਹੈ। ਗੁਰੂ ਸਾਡੇ ਗੁਰੂ ਨਾਨਕ ਸਾਹਿਬ ਸ਼ਬਦ ਰੂਪ ਦੇ ਵਿੱਚ ਨੇ, ਕਬੀਰ ਸਾਹਿਬ, ਰਵਿਦਾਸ ਮਹਾਰਾਜ, ਇਹ ਸਾਡੇ ਸਾਰੇ ਸ਼ਬਦ ਰੂਪ ਦੇ ਵਿੱਚ ਨੇ। ਕਲਗੀਧਰ ਪਿਤਾ ਸ਼ਬਦ ਰੂਪ ਦੇ ਵਿੱਚ, ਦੇਹ ਨਹੀਂ ਹੈਗੀ ਸਾਡੇ ਕੋਲ।
ਠੀਕ, ਸੋ ਆਪਾਂ ਜਿਹੜਾ ਹੈ ਸ਼ਬਦ ਨੂੰ ਗੁਰੂ ਧਾਰਨਾ ਹੈ, ਨਾ ਕਿ ਕਿਸੇ ਤਸਵੀਰ ਨੂੰ। ਜਿਹੜੇ ਕਾਲਪਨਿਕ ਤਸਵੀਰਾਂ ਨੇ, ਉਹ ਤੁਹਾਡੀ ਜਿਹੜੀ ਜੋਤਾਂ ਜਿਹਨੇ ਪ੍ਰਚੰਡ ਨਹੀਂ ਹੋ ਰਹੀਆਂ ਜਾਂ ਜਿਨ੍ਹਾਂ ਦੇ ਇਸ਼ੂ ਠੀਕ ਨਹੀਂ ਹੋ ਰਹੇ, ਜਿਨ੍ਹਾਂ ਨੂੰ ਦਿੱਕਤਾਂ ਆ ਰਹੀਆਂ, ਉਹ ਤਾਂ ਹੀ ਆ ਰਹੀਆਂ ਕਿਉਂਕਿ ਤੁਸੀਂ ਪਾਠ ਤੇ ਕਰ ਰਹੇ ਹੋ, ਪਰ ਤੁਹਾਡੀ ਅਰਦਾਸ ਗਲਤ ਚੱਲ ਜਾਂਦੀ ਹੈ। ਜਦ ਤੁਸੀਂ ਅਰਦਾਸ ਕਰਦੇ ਹੋ, ਤੁਹਾਡੀ ਚੇਤਨਾ ਦੇ ਅੰਦਰ ਉਹ ਤਸਵੀਰ ਆਉਂਦੀ ਜਿਹੜੀ ਗੁਰੂ ਸਾਹਿਬ ਦੀ ਨਹੀਂ ਹੈ। ਸੋ ਇਸ ਕਰਕੇ ਜਿੰਨੇ ਜਥੇ ਦੇ ਸਿੰਘ ਨੇ, ਇਹ ਸਾਰਿਆਂ ਨੂੰ ਤਾਕੀਦ ਹੈ, ਬੇਨਤੀ ਮੇਰੀ ਕੋਈ ਨਹੀਂ, ਤੁਸੀਂ ਮੇਰੇ ਸਾਰੇ ਮਤਲਬ ਬੱਚੇ ਹੀ ਹੋ, ਸਾਰੇ ਸਟੂਡੈਂਟਸ ਹੋ। ਸੋ ਜਿਹੜਾ ਟੀਚਰ ਹੁੰਦਾ ਥੋੜ੍ਹਾ ਝੰਡ ਕੇ ਰੱਖਦਾ ਬੱਚਿਆਂ ਨੂੰ, ਤਾਂ ਤੁਹਾਨੂੰ ਥੋੜ੍ਹੀ ਸਖਤੀ ਨਾਲ ਮੈਂ ਪੇਸ਼ ਆਉਂਦਾ ਹਰ ਵਾਰੀ। ਇਹ ਜਥਾ ਹੈ ਇਸ ਸਮੇਂ ਖਾਲਸਾ ਅਕਾਲ ਪੁਰਖ ਕੀ ਫੌਜ, ਜਿਹੜੀ ਫੌਜ ਡਿਸਿਪਲਿਨ ਦੇ ਵਿੱਚ ਹੁੰਦੀ ਹੈ, ਫੌਜ ਆਪਣੀ ਮਰਜ਼ੀ ਨਹੀਂ ਕਰ ਸਕਦੀ। ਇਸੇ ਕਰਕੇ ਤੁਸੀਂ ਦੇਖਣਾ ਮੈਂ ਤੁਹਾਨੂੰ ਕਿਸੇ ਨੂੰ ਆਪਣੀ ਮਰਜ਼ੀ ਨਹੀਂ ਕਰਨ ਦਿੰਦਾ, ਬਹੁਤ ਖਿੱਚ ਕੇ ਰੱਖਦਾ। ਇਹਦਾ ਕਾਰਨ ਇਹੀ ਹੈ ਕਿ ਅਸੀਂ ਫੌਜ ਹਾਂ ਅਕਾਲ ਪੁਰਖ ਕੀ, ਤੇ ਇਸੇ ਫੌਜ ਨੇ ਅਗਾਂਹ ਇੱਕ ਸਮਾਜ ਸਿਰਜਣਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡਾ, ਜਿਹੜਾ ਦੰਭੀਆਂ ਪਖੰਡੀਆਂ ਤੋਂ ਦੂਰ ਕਰੇਗਾ, ਜਿਹੜਾ ਜੋਤਾਂ ਜਗਾਏਗਾ, ਜਿਹੜਾ ਪੀਰਾਂ ਦੇ ਦੀਵੇ ਬੁਝਾਏਗਾ, ਜਿਹੜਾ ਈਸਾਈਆਂ ਨਾਲ ਲੜੇਗਾ, ਹੈ ਨਾ। ਸੋ ਇਹ ਖਾਲਸੇ ਨੇ ਇਹ ਪ੍ਰਗਟ ਕੀਤਾ ਆਪਣਾ ਰਾਜ ਸਾਡੇ ਜਥੇ ਵਿੱਚ। ਤੁਸੀਂ ਦੱਸੋ ਵੀ ਹੋਰ ਮੈਨੂੰ ਕੋਈ ਦੁਨੀਆ ਤੇ ਦਿਖਾ ਦਿਓ ਵੀ ਕਿਸੇ ਦੀ ਕੋਈ ਜੋਤਾਂ ਜਿਹਦੀਆਂ ਪ੍ਰਗਟ ਹੁੰਦੀਆਂ ਹੋਣ ਸਾਕਸ਼ਾਤ, ਠੀਕ ਹੈ, ਜਾਂ ਮੈਨੂੰ ਹੋਰ ਦੱਸੋ ਜਿਹੜੇ ਐਕਸਪੀਰੀਅੰਸ ਤੁਹਾਨੂੰ ਹੁੰਦੇ ਆ ਕਿਸੇ ਹੋਰ ਨੂੰ ਹੁੰਦੇ ਹੋਣ ਇਸ ਤਰ੍ਹਾਂ ਦੇ। ਸੋ ਇਹ ਕਲਗੀਧਰ ਪਿਤਾ ਨੇ, ਬਾਬਾ ਬੰਦਾ ਸਿੰਘ ਬਹਾਦਰ ਨੇ ਇਹ ਆਪਣਾ ਜਥਾ ਆਪ ਸਾਜਿਆ, ਇਹਦਾ ਨਾਮ ਹੀ ਆਪੇ ਬਖਸ਼ਿਆ ਪਾਤਸ਼ਾਹ ਨੇ, ਸੇਵਾ ਵੀ ਆਪ ਬਖਸ਼ੀ ਹੈ, ਸਾਰਾ ਜਿਹੜਾ ਡਿਜ਼ਾਈਨ ਆਪਣਾ ਕੀਤਾ ਹੈ ਪਾਤਸ਼ਾਹ ਦਾ। ਸੋ ਇਹਦੇ 'ਚ ਹੌਲੀ ਹੌਲੀ ਮੈਂ ਤੁਹਾਨੂੰ ਕਿਹਾ ਸੀ ਵੀ ਜਿਵੇਂ ਸਮਾਂ ਲੰਘੇਗਾ ਤਿਉਂ ਤਿਉਂ ਆਪਾਂ ਚੀਜ਼ਾਂ ਬਦਲਾਂਗੇ। ਹੁਣ ਜਿਹੜੀ ਸਾਰਿਆਂ ਨੂੰ ਮੇਰੀ ਇਹ ਤਾਕੀਦ ਹੈ ਕਿ ਭਾਈ ਸਿੱਖੋ, ਆਪਣੇ ਘਰਾਂ ਦੇ ਅੰਦਰ ਜਿਤਨੀਆਂ ਵੀ ਜੋਤਾਂ ਲੱਗਦੀਆਂ ਉੱਥੇ ਤਸਵੀਰਾਂ ਚੱਕ ਕੇ ਕੰਧਾਂ ਨੂੰ ਟੰਗ ਦਿਓ, ਉੱਥੇ ਸ਼ਸਤਰ ਰੱਖ ਦਿਓ ਤੇ ਜਿਹੜੇ ਸ਼ਬਦ ਨੇ ਪ੍ਰਿੰਟ ਕਰਕੇ ਬ੍ਰਹਮ ਕਵਚ ਦੇ ਜਾਂ ਕਿਸੇ, ਜਾਂ ਤੁਸੀਂ ਛੋਟੇ ਸ਼ਬਦ ਜਿਹੜੇ ਨਾ, ਜੇ ਤੁਸੀਂ ਵੱਡੇ ਨਹੀਂ ਕਰਨੇ, ਇੱਕ ਹੋਰ ਤਾਂ ਮੈਂ ਚੀਜ਼ ਦੱਸਾਂ, ਜਿੰਨਾ ਸ਼ਬਦਾਂ ਦੇ ਇੱਕ ਵੱਡਾ ਸਰੂਪ ਤੁਸੀਂ ਲਾਉਣਾ, ਇੱਕ ਛੋਟਾ ਲਾਉਣਾ, ਉਹਦੀ ਜੋਤ ਬੱਤੀ ਜਦੋਂ ਤੁਸੀਂ ਕਿਤੇ ਜਾਣਾ, ਉਹਨੂੰ ਆਪਣੀ ਜੇਬ 'ਚ ਲੈ ਕੇ ਜਾਣਾ, ਤੁਹਾਡਾ ਕੰਮ ਬਣ ਜਾਏਗਾ। ਇਹ ਵੀ ਕਰੋ, ਕਿਉਂਕਿ ਆਪਾਂ ਅੱਜ ਪ੍ਰਿੰਟ ਆਊਟ ਹੀ ਕਰਨਾ ਨਾ, ਛੋਟਾ ਵੱਡਾ ਹੋ ਜਾਂਦਾ ਹੈ, ਹੈ ਨਾ। ਉਹ ਤੁਸੀਂ ਫੋਟੋ ਰੂਪ 'ਚ ਕਰ ਲਓ, ਕਾਰਡ ਰੂਪ 'ਚ ਕਰ ਲਓ, ਛੋਟੇ ਫਰੇਮ 'ਚ ਲਾ ਲਓ, ਤੇ ਜਾਂ ਉਹ ਤੁਸੀਂ ਉਹਨੂੰ ਲੈਮੀਨੇਸ਼ਨ ਕਰਵਾ ਕੇ ਰੱਖ ਲਓ। ਜਦ ਤੁਸੀਂ ਉਹਨੂੰ ਕਿਤੇ ਜਾਣਾ, ਉਹਨੂੰ ਆਪਣੀ ਜੇਬ 'ਚ ਰੱਖੋ, ਤੁਹਾਡਾ ਜਿੱਥੇ ਜਾਣਾ ਕਾਰਜ ਸਿੱਧ ਹੋ ਜਾਏਗਾ, ਇਹ ਤੁਹਾਡੇ ਯੰਤਰ ਬਣ ਜਾਣਗੇ। ਕਰ ਲਓ ਮੇਰੇ ਸਾਰੇ ਬੱਚੇ ਜਿੰਨੇ ਨੇ, ਤੇ ਆਪਾਂ ਚੱਕ ਦਈਏ ਫੱਟੇ। ਤੇ ਅੱਜ ਤੋਂ ਆਪਾਂ ਮਹਾਰਾਜ ਕਲਗੀਧਰ ਦੇ ਪਿਤਾ ਤਾਂ ਹੀ ਜਿਹੜੀ ਤਸਵੀਰ ਪਾਈ, ਉਹ ਸਤਿਗੁਰੂ ਸੱਚੇ ਪਾਤਸ਼ਾਹ ਆਪ ਦ੍ਰਿਸ਼ਟਮਾਨ ਹੋਏ ਜੋਤ ਵਿੱਚੋਂ। ਤੇ ਅਸੀਂ ਜਿਹੜੀਆਂ ਤਸਵੀਰਾਂ ਸਾਡੇ ਜਥੇ ਜਿਹੜੀਆਂ ਜੋਤਾਂ 'ਚ ਆਈਆਂ ਨੇ, ਉਹ ਆਪਾਂ ਜਿਹੜੀਆਂ ਉਹ ਮੈਂ ਤੁਹਾਨੂੰ PDF ਭੇਜ ਦਿੰਦਾ, ਉਹ ਤੁਸੀਂ ਜਿਹੜੇ ਪ੍ਰਿੰਟ ਆਊਟ ਕਢਵਾ ਸਕਦੇ ਹੋ ਜਿਹੜੀਆਂ ਜੋਤਾਂ ਦੀਆਂ, ਉਹ ਅਸਲ ਤਸਵੀਰਾਂ ਨੇ। ਬਾਕੀ ਜਿਹੜੀ ਕਾਲਪਨਿਕ ਨੇ, ਜਿਹੜੀ ਕਿਸੇ ਨੇ ਬਣਾਈਆਂ, ਆਪਾਂ ਉਹਨਾਂ ਦੀ ਪੂਜਾ ਨਹੀਂ ਕਰਨੀ, ਉਹਨਾਂ ਜੋਤ ਬੱਤੀ ਨਹੀਂ ਕਰਨੀ। ਇਹ ਸਖਤੀ ਨਾਲ ਜਿਹੜਾ ਇਸ ਜਥੇ ਦਾ ਇੱਕ ਅਸੂਲ ਬਣਾਤਾ ਅਸੀਂ। ਸੋ ਸਾਰੇ ਇਹਨੂੰ ਫੋਲੋ ਕਰੋ ਜੇ ਵੱਧ ਤੋਂ ਵੱਧ ਤੁਸੀਂ ਬਰਕਤ ਲੈਣੀ ਹੈ। ਜਿਹਨੇ ਆਪਣੀ ਮਰਜ਼ੀ ਕਰਨੀ ਹੈ ਉਹ ਫਿਰ ਭਾਈ ਕਿਸੇ ਹੋਰ ਜਥੇ 'ਚ ਚੱਲ ਜੇ, ਇਹ ਤੇ ਫਿਰ ਫੌਜੀਆਂ ਦਾ ਜਥਾ ਹੈ, ਇੱਥੇ ਤੇ ਇਦਾਂ ਚੱਲਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।